ਜੀ ਕਰਦਾ ਬਸ ਅੱਜ ਦਾ ਦਿਨ ਆ ਬਸ, ਕੱਲ ਤੋਂ ਕੋਈ ਟਰੈਕਟਰ ਟਰੂਟਰ ਦੀ ਕੋਈ ਵੀਡੀਓ ਵੀਡੀਓ ਨਹੀਂ ਪਾਉਣੀ ਬਸ, ਤੇ ਟਰੈਕਟਰਾਂ ਦਾ ਕੰਮ ਨਾ ਛੱਡੀ। ਮੈਂ ਅੱਕ ਹੀ ਬਾਹਲਾ ਗਿਆ ਯਾਰ।
ਆਪਣੇ ਟਰੈਕਟਰਾਂ ਦੇ ਕਰਕੇ Lucky GoldSmith ਬਹੁਤ ਘੱਟ ਸਮੇਂ ਅੰਦਰ ਟਰੈਕਟਰ ਜਗਤ ਵਿੱਚ ਆਪਣੀ ਇੱਕ ਅਲੱਗ ਪਛਾਣ ਬਣਾਉਣ ਦੇ ਵਿੱਚ ਕਾਮਯਾਬ ਰਿਹਾ। ਅੱਜ ਸਥਿਤੀ ਇਹ ਹੈ ਕਿ ਹਰ ਉਮਰ ਦੇ ਲੋਕ Lucky GoldSmith ਨੂੰ ਚੰਗੀ ਤਰ੍ਹਾਂ ਜਾਣਦੇ ਹਨ। ਇਸ ਵੇਲੇ ਲੱਕੀ ਦੇ ਇੰਸਟਾਗ੍ਰਾਮ ਪਲੇਟਫਾਰਮ ਉੱਤੇ ਵੀ 5 ਲੱਖ ਤੋਂ ਵੱਧ ਫੋਲੋਅਰ ਮੌਜੂਦ ਹਨ ਅਤੇ ਦਰਸ਼ਕ ਉਸ ਦੀ ਹਰ ਨਵੀਂ ਵੀਡੀਓ ਨੂੰ ਦਿਲੋਂ ਪਸੰਦ ਕਰਦੇ ਹਨ। ਪਰ ਹੁਣ Lucky GoldSmith ਨਾਲ ਸੰਬੰਧਿਤ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਕੁਝ ਦਿਨ ਪਹਿਲਾਂ ਲੱਕੀ ਨੇ ਲਾਈਵ ਆ ਕੇ ਕਿਹਾ ਸੀ ਕਿ ਉਹ 23 ਤਰੀਕ ਦੇ ਟੂਰਨਾਮੈਂਟ ਤੋਂ ਬਾਅਦ ਮੁਕੰਮਲ ਹੋਣ ਤੋਂ ਬਾਅਦ ਉਹ ਟਰੈਕਟਰਾਂ ਨਾਲ ਜੁੜਿਆ ਸਾਰਾ ਕੰਮ ਛੱਡ ਦੇਵੇਗਾ, ਨਾ ਉਹ ਕੋਈ ਟੋਚਨ ਮੁਕਾਬਲੇ ਵਿੱਚ ਨਜ਼ਰ ਆਵੇਗਾ ਅਤੇ ਨਾ ਹੀ ਉਸ ਦੇ ਵੱਲੋਂ ਕੋਈ ਟਰੈਕਟਰਾਂ ਨਾਲ ਜੁੜੀ ਵੀਡੀਓ ਸ਼ੇਅਰ ਕੀਤੀ ਜਾਵੇਗੀ। ਉਸ ਸਮੇਂ ਕਈ ਲੋਕਾਂ ਨੇ ਇਸ ਬਿਆਨ ਨੂੰ ਗੰਭੀਰਤਾ ਨਾਲ ਨਹੀਂ ਲਿਆ ਅਤੇ ਕਿਹਾ ਕਿ ਲੱਕੀ ਪਹਿਲਾਂ ਵੀ ਅਜਿਹੀਆਂ ਘੋਸ਼ਣਾਵਾਂ ਕਰ ਚੁੱਕਿਆ ਹੈ ਤੇ ਲੱਕੀ ਹਰ ਟਾਈਮ ਮਜ਼ਾਕ ਕਰਦਾ ਰਹਿੰਦਾ ਹੈ। ਪਰ ਹੁਣ ਤਾਜ਼ਾ ਲਾਈਵ ਵੀਡੀਓ ਆਈ ਲੱਕੀ ਨੇ ਖੁਦ ਸਪਸ਼ਟ ਕਰ ਦਿੱਤਾ ਕਿ ਅੱਜ ਤੋਂ ਬਾਅਦ ਉਹ ਟਰੈਕਟਰ ਨਾਲ ਸੰਬੰਧਿਤ ਕੋਈ ਵੀ ਸਮੱਗਰੀ ਸਾਂਝੀ ਨਹੀਂ ਕਰੇਗਾ ਅਤੇ ਇਸ ਫੀਲਡ ਤੋਂ ਉਹ ਸਦਾ ਲਈ ਦੂਰ ਜਾ ਰਿਹਾ ਹੈ। ਲਾਈਵ ਦੌਰਾਨ ਲੱਕੀ ਕਾਫੀ ਤਣਾਅ ਦੇ ਵਿੱਚ ਨਜ਼ਰ ਆਇਆ ਅਤੇ ਉਸ ਦੇ ਚਿਹਰੇ ਤੋਂ ਚਿੰਤਾ ਸਾਫ਼ ਦਿਖਾਈ ਦੇ ਰਹੀ ਸੀ। ਬਾਕੀ ਤੁਸੀਂ ਵੀਡੀਓ ਖੁਦ ਸੁਣ ਸਕਦੇ ਹੋ ਉਸ ਨੇ ਲਾਈਵ ਆ ਕੇ ਆਪਣੇ ਚਾਹਣ ਵਾਲਿਆਂ ਤੇ ਹੇਟਰਾਂ ਨੂੰ ਕੀ ਕੀ ਜਵਾਬ ਦਿੱਤੇ।
ਹਜੇ ਤੁਸੀਂ ਕਹੀ ਜਾਂਦੇ ਬਾਈ ਨਜ਼ਰਾਂ ਨਹੀਂ ਲੱਗਦੀਆਂ ਤੇ ਟਰੈਕਟਰਾਂ ਦਾ ਕੰਮ ਨਾ ਛੱਡੀ। ਮੈਂ ਅੱਕ ਹੀ ਬਾਹਲਾ ਗਿਆ ਯਾਰ। ਰਾਤ ਬਾਈ ਹਾਲੈਂਡ ਦਾ ਹੈੱਡ ਹੁੱਡ ਜਮਾ ਸੈੱਟ ਕਰਕੇ ਸਾਰਾ ਕੁਝ ਕਰਕੇ ਕੱਸ ਕੇ ਖੜਾਇਆ, ਤੇ ਹੁਣ ਵੇਖਿਆ ਹੁਣ ਪਾਣੀ ਤੇਲ ਚ ਮਲਾਈ ਜਾਂਦਾ। ਹੈੱਡ ਖੋਲਿਆ, ਹੈੱਡ ਕਰੈਕ। ਕੱਲ ਚੈੱਕ ਕਰਾ ਕੇ ਨਾਲੇ ਹੈੱਡ ਚੈੱਕ ਕਰਾ ਕੇ ਲਿਆਂਦਾ, ਹੈੱਡ ਜਮਾ ਸਹੀ ਸੀ, ਤੇ ਹੁਣ ਦੇਖਿਆ ਹੁਣ ਹੈੱਡ ਕਰੈਕ ਹੋਇਆ ਪਿਆ। ਦੱਸੋ ਹੁਣ ਬੰਦਾ ਅੱਕ ਕੇ ਹੋਰ ਕੀ ਕਰੂਗਾ? ਕੱਲ ਸਾਰੀ ਦਿਹਾੜੀ ਲਾ ਕੇ ਬਾਈ ਰਾਤ ਦੇ 3 ਵੱਜ ਗਏ, ਰਾਤ ਦੇ 3 ਵਜੇ ਤੱਕ ਸਾਰਾ ਹਾਲੈਂਡ ਕਸਿਆ, ਤੇ ਹੁਣ ਸਵੇਰ ਆਹ ਕੰਮ ਹੋ ਜੇ ਤਾਂ ਬੰਦਾ ਅੱਕੂਗਾ ਹੀ, ਹੋਰ ਕੀ ਕਰੂਗਾ ਯਾਰ। ਮੇਰੇ ਨਾਲ ਤਾਂ ਬਾਹਲੀਆਂ ਫੁੱਦੂ ਜੀਆਂ ਗੱਲਾਂ ਹੋਈ ਜਾਂਦੀਆਂ ਸਾਲੀਆਂ। ਤਾਂ ਹੀ ਜੀ ਕਰਦਾ ਬਸ ਅੱਜ ਦਾ ਦਿਨ ਆ ਬਸ, ਕੱਲ ਤੋਂ ਕੋਈ ਟਰੈਕਟਰ ਟਰੂਟਰ ਦੀ ਕੋਈ ਵੀਡੀਓ ਵੀਡੀਓ ਨਹੀਂ ਪਾਉਣੀ ਬਸ। ਜੇ ਹੁਣ ਹਾਲੈਂਡ ਦਾ ਹੈੱਡ ਨਵਾਂ ਲਿਆਉਣਾ ਪੈਣਾ, ਨਵਾਂ ਲਿਆ ਕੇ ਉਹਦੇ ਫਿਰ ਵਾਲ ਵੂਲ ਕਰਾਉਣੇ ਪੈਣੇ ਆ, ਫਿਰ ਜਾ ਕੇ ਕਸਾਂਗੇ। ਬਾਹਲਾ ਸੌਣ ਲੱਗੇ, ਬਾਹਲਾ ਮਨ ਅੱਕਿਆ ਪਿਆ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੱਕੀ ਨਾਲ ਅਕਸਰ ਹੀ ਕੋਈ ਨਾ ਕੋਈ ਨੁਕਸਾਨ ਜਾਂ ਘਟਨਾ ਹੁੰਦੀ ਹੀ ਰਹਿੰਦੀ ਹੈ ਤੇ ਉਸਨੇ ਕਿਹਾ ਕਿ ਹੁਣ ਤੱਕ ਉਹ ਟਰੈਕਟਰਾਂ ਦੇ ਇਸ ਮਾਮਲੇ ਦੇ ਵਿੱਚ 2 ਤੋਂ 3 ਕਰੋੜ ਰੁਪਈਆ ਖਰਚ ਕਰ ਚੁੱਕਿਆ ਹੈ। ਇਹਨਾਂ ਲਗਾਤਾਰ ਆ ਰਹੀਆਂ ਮੁਸ਼ਕਲਾਂ ਤੋਂ ਤੰਗ ਆ ਕੇ ਲੱਕੀ ਨੇ ਇਹ ਵੱਡਾ ਤੇ ਕਠਿਨ ਫੈਸਲਾ ਲਿਆ ਹੈ। ਲੱਕੀ ਦੇ ਚਾਹਣ ਵਾਲੇ ਉਸ ਨੂੰ ਬੇਹੱਦ ਪਿਆਰ ਕਰਦੇ ਹਨ ਅਤੇ ਉਹਨਾਂ ਲਈ ਇਹ ਫੈਸਲਾ ਸਹਿਣਾ ਆਸਾਨ ਨਹੀਂ ਹੋਵੇਗਾ। ਹੁਣ ਤੁਹਾਡੀ ਕੀ ਰਾਏ ਹੈ ਲੱਕੀ ਦੇ ਇਸ ਕਦਮ ਬਾਰੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।